ਪੰਜਾਬ ਵਿਧਾਨ ਸਭਾ ਬਜਟ ਸੱਤਰ ਦੇ ਵਿੱਚ ਵਿਧਾਇਕ ਆਪਣੇ ਢੰਗ ਦੇ ਨਾਲ ਆਪਣੀ ਗੱਲ ਜਿਹੜੀ ਹੈ ਸੈਸ਼ਨ ਦੇ ਵਿੱਚ ਰੱਖਦੇ ਨਜ਼ਰ ਆਏ। ਬਲਦਾਂ ਦੀ ਰੇਸ ਦਾ ਮਸਲਾ ਸਰਬਜੀਤ ਕੌਰ ਮਾਣੂਕੇ ਦੀ ਤਰਫੋਂ ਵਿਧਾਨ ਸਭਾ ਸੈਸ਼ਨ ਦੇ ਵਿੱਚ ਚੱਕਿਆ ਗਿਆ। ਸਰਬਜੀਤ ਕੌਰ ਮਾਣੂਕੇ ਸਾਡੇ ਨਾਲ ਨੇ, ਗੱਲਬਾਤ ਕਰ ਰਹੇ ਨੇ। ਬਲਦਾਂ ਦੀ ਰੇਸ ਦਾ ਤੁਸੀਂ ਮਸਲਾ ਚੱਕਿਆ, ਹਾਲਾਂਕਿ ਇਸ ਮਸਲੇ ਨੂੰ ਲੈ ਕੇ ਇੱਕ ਪ੍ਰੋਪਰ ਕਹਿ ਸਕਦੇ ਆ ਜੁਡੀਸ਼ਰੀ ਦੇ ਅੰਦਰ ਵੀ ਆ ਮਸਲਾ ਜਾਂਦਾ ਨਜ਼ਰ ਆਇਆ ਸੀ, ਕੋਰਟ ਦੀ ਦਹਿਲੀਜ਼ਾਂ ਤੇ ਜਾਂਦਾ ਵੀ ਨਜ਼ਰ ਆਇਆ। ਉਸ ਤੋਂ ਬਾਅਦ ਕਈ ਥਾਵਾਂ ਤੇ ਰੇਸਾਂ ਜਿਹੜੀਆਂ ਨੇ ਸ਼ੁਰੂ ਹੁੰਦੀਆਂ ਨਜ਼ਰ ਆਈਆਂ, ਲੇਕਿਨ ਇਸ ਨੂੰ ਜਿਹੜੀ ਪਸ਼ੂਆਂ ਦੇ ਨਾਲ ਜੋੜ ਕੇ ਵੇਖਿਆ ਜਾਂਦਾ ਹੈ ਕਿ ਉਹਨਾਂ ਨਾਲ ਕਰੁਐਲਟੀ ਕਿਸੇ ਢੰਗ ਦੀ ਨਾ ਹੋਏ, ਉਹਨਾਂ ਨੂੰ ਕੋਈ ਮਾਰੇ ਨਾ, ਕੋਈ ਉਹਨਾਂ ਨਾਲ ਬਦਸਲੂਕੀ ਨਾ ਹੋਏ, ਇਸ ਤਰ੍ਹਾਂ ਦੀ ਇਸ ਦੇ ਵਿੱਚ ਵੇਖਣ ਨੂੰ ਮਿਲਦੀ ਹੈ। ਤੁਸੀਂ ਅੱਜ ਮਸਲਾ ਚੱਕਿਆ, ਕੀ ਮੰਤਵ ਸੀ ਤੁਹਾਡਾ ਇਸ ਮਸਲੇ ਨੂੰ ਲੈ ਕੇ?
ਸੁਪਰੀਮ ਕੋਰਟ ਦੇ ਆਰਡਰਸ ਆਏ ਆ ਪਿੱਛੇ ਜੇ, ਉਹਨਾਂ ਨੇ ਕਿਹਾ with the prior information of district authority it can be conducted. District authority ਸਾਡੇ ਕੋਲ ਵੈਟਰਨਰੀ ਡਾਕਟਰਸ ਹੈ, ਉਹਨਾਂ ਨੂੰ ਆਪਣਾ ਦੇਖੋ ਪੰਜਾਬ ਓਲੰਪਿਕ ਕਿਹਾ ਜਾਂਦਾ ਸੀ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਨੂੰ, ਇਹ ਸਾਡੀਆਂ ਵਿਰਾਸਤੀ ਖੇਡਾਂ, ਬਲਦਾਂ ਦੀ ਰੇਸ ਹੋ ਗਈ, ਸਾਡੇ ਘੋੜਿਆਂ ਦੇ ਸਾਂਭ ਸੰਭਾਲ, ਲੱਖਾਂ ਰੁਪਈਆ ਲੱਗ ਜਾਂਦਾ ਇੱਕ ਮਾਲਕ ਦਾ ਆਪਣੇ ਬਲਦ ਨੂੰ ਪਾਲਣ ਤੇ, ਟ੍ਰੇਨ ਕਰਨ ਤੇ, ਇਹ ਤੁਹਾਨੂੰ ਵੀ ਪਤਾ। ਮੈਂ ਪੰਜਾਬ ਗਜ਼ਟ ਨੋਟੀਫਿਕੇਸ਼ਨ ਦੇ ਵਿੱਚ ਲਿਖਤਾ ਵੀ bullock cart race is not an offence. ਮੈਂ ਕਿਸੇ ਤਰ੍ਹਾਂ ਵੀ ਜ਼ਾਲਮ ਤਰੀਕੇ ਨਾਲ ਬਲਦਾਂ ਦੀ ਰੇਸ ਦੇ ਹੱਕ 'ਚ ਨਹੀਂ ਹੈ, ਕੋਈ ਉਹਨਾਂ ਦਾ ਖੂਨ ਖਰਾਬਾ ਨਹੀਂ ਹੋਣਾ ਚਾਹੀਦਾ। ਪਰ ਜਿਹੜੇ ਮਾਲਕ ਆਪਣੇ ਬੱਚਿਆਂ ਵਾਂਗ ਉਹਨਾਂ ਨੂੰ ਪਾਲ ਕੇ ਲੈ ਕੇ ਆਉਂਦੇ ਆ, ਅਸੀਂ ਆਪਣਾ ਪੁੱਤ ਵੀ ਰੇਸ 'ਚ ਭਜਾਉਣਾ ਹੋਵੇ, ਅਸੀਂ ਉਹਨੂੰ ਖੁਰਾਕ ਦਿੰਦੇ ਹਾਂ, ਅਸੀਂ ਉਹਨੂੰ ਪੂਰਾ ਨਰਚਰ ਕਰਦੇ ਹਾਂ ਤਾਂ ਲੈ ਕੇ ਆਉਂਦੇ ਹਾਂ। ਜਾਨਵਰ ਸਾਡੇ ਬੱਚੇ ਆ, ਬਲ ਬਲਦ ਹੋਵੇ, ਗਾਂ ਹੋਵੇ, ਮੱਝ ਹੋਵੇ, ਮਾਵਾਂ ਬੱਚਿਆਂ ਵਾਂਗੂ ਪਾਲਦੀਆਂ। ਤੁਸੀਂ ਕਿੰਨੀਆਂ ਵੀਡੀਓਜ਼ ਦੇਖੀਆਂ ਹੋਣੀਆਂ, ਜਦੋਂ ਕੋਈ ਜਾਨਵਰ ਬਿਮਾਰ ਹੁੰਦਾ ਮਾਵਾਂ ਨਾਲ ਬੈਠੀਆਂ ਰੋਂਦੀਆਂ ਹੁੰਦੀਆਂ। ਮੈਂ ਸਰਕਾਰ ਨੂੰ ਅੱਜ ਇੱਕੋ ਹੀ ਮੰਗ ਕੀਤੀ ਹੈ ਵੀ ਜਾਂ ਤਾਂ ਤੁਸੀਂ ਇਸ ਤਰ੍ਹਾਂ ਕਰੋ ਬੰਦ ਕਰ ਦਿਓ, ਜਾਂ ਤਾਂ ਤੁਸੀਂ ਬੰਦ ਕਰ ਦਿਓ ਕੋਈ ਪ੍ਰੋਬਲਮ ਨਹੀਂ, ਜਾਂ ਚਲਾ ਦਿਓ। ਜੇ ਤੁਸੀਂ ਬੰਦ ਕਰਦੇ ਹੋ ਤਾਂ ਓਕੇ ਆ, ਜੇ ਚਲਾਉਂਦੇ ਆ ਫਿਰ ਪਿਕ ਐਂਡ ਚੂਜ਼ ਨਾ ਕਰੋ ਵੀ ਇੱਕ ਪਿੰਡ 'ਚ ਹੋ ਗਈਆਂ, ਇੱਕ ਪਿੰਡ 'ਚ ਅਥਾਰਟੀਜ਼ ਨੇ ਮਨਜ਼ੂਰੀ ਦੇਤੀ, ਦੂਜੇ ਪਿੰਡ ਵਾਲਿਆਂ ਨੂੰ ਮਨਜ਼ੂਰੀ ਨਹੀਂ ਮਿਲਦੀ। ਲੋਕਾਂ ਨੂੰ ਇਹ ਲੱਗ ਰਿਹਾ ਕਿਤੇ ਨਾ ਕਿਤੇ ਵੀ ਸਾਡੇ ਨਾਲ ਪੱਖਪਾਤ ਹੋ ਰਿਹਾ। ਤੁਸੀਂ ਇੱਕ ਪ੍ਰੋਪਰ ਰੂਲਸ ਐਕਟ ਦੇ ਹਿਸਾਬ ਨਾਲ ਜੇ ਗੇਮ ਚੱਲ ਸਕਦੀ ਹੈ ਤਾਂ ਚੱਲਣੀ ਚਾਹੀਦੀ ਜੀ।
ਜੀ, ਯਾਨੀ ਤੁਸੀਂ ਆਹ ਮੰਗ ਕੀਤੀ ਹੈ ਕਿ ਇਸ ਨੂੰ ਲੈ ਕੇ ਕੋਈ ਸਰਕਾਰ ਦਾ ਆਇਆ ਪ੍ਰਤੀਕਰਮ ਕਿ ਹਾਂ ਸਰਕਾਰ ਕੀ ਚਾਹੁੰਦੀ ਹੈ ਇਨ ਖੇਡਾਂ ਨੂੰ ਲੈ ਕੇ?
ਮੰਤਰੀ ਸਾਹਿਬ ਦੇਖਣਗੇ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਪਿੱਛੇ ਜੇ ਹੋ ਕੇ ਹਟੀਆਂ, ਬੜੇ ਸਾਰੇ ਪੰਜਾਬ ਦੇ ਵਿੱਚ ਘੋੜਿਆਂ ਤੋਂ ਬਲਦਾਂ ਦੀ ਰੇਸ ਹੋ ਕੇ ਹਟੀ ਹੈ। ਨਾਲ ਮੈਂ ਇੱਕ ਹੋਰ ਮੁੱਦਾ ਵੀ ਚੱਕਿਆ ਘੋੜਿਆਂ ਦੀ ਡੀ ਐਨ ਏ ਦਾ। ਘੋੜਿਆਂ ਦਾ ਡੀ ਐਨ ਏ ਪੰਜਾਬ 'ਚ ਹੈ ਨਹੀਂ। ਕੋ ਇੱਕ ਘੋੜਾ ਸਾਡੇ ਉੱਥੇ ਅੱਠ ਤੋਂ ਨੌ ਕਰੋੜ ਕਰੋੜ ਦੇ ਘੋੜੇ ਆਏ ਸੀ ਜਗਰਾਉਂ ਦੇ ਵਿੱਚ, ਘੋੜਿਆਂ ਦੀ ਮੰਡੀ ਸਭ ਤੋਂ ਵੱਡੀ ਹੁੰਦੀ ਹੈ। ਡੀ ਐਨ ਏ ਕਰਾਉਣ ਲਈ ਦੇਖੋ ਪਹਿਲਾਂ ਤਾਂ ਡੇਲੀ ਦਾ ਉਹਨਾਂ ਦਾ ਖਰਚਾ ਘੋੜਿਆਂ ਦਾ, ਫਿਰ ਉਹਨਾਂ ਦੇ ਅਟੈਂਡੈਂਟ, ਫਿਰ ਮਾਲਕ ਦਾ ਲਗਾਤਾਰ ਲੱਖਾਂ ਰੁਪਈਏ ਦੀ ਖਰਚੇ। ਡੀ ਐਨ ਏ ਕਰਾਉਣ ਲਈ ਉਹਨਾਂ ਨੂੰ ਰਾਜਸਥਾਨ ਲੈ ਕੇ ਜਾਣਾ ਪੈਂਦਾ, ਇੱਕ ਗੱਡੀ ਲੈ ਕੇ ਜਾਣ ਦਾ ਖਰਚਾ ਦੇਖੋ। ਮੈਂ ਮੰਗ ਕੀਤੀ ਸੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਨਵਾਂ ਸੈਟਅਪ ਸਟਾਰਟ ਹੋ ਰਿਹਾ ਜਿੱਥੇ ਗਾਵਾਂ ਦਾ ਡੀ ਐਨ ਏ ਹੋਏਗਾ, ਤੁਸੀਂ ਨਾਲ ਉੱਥੇ ਇੱਕ ਯੂਨਿਟ ਘੋੜਿਆਂ ਦਾ ਵੀ ਲਾ ਦਿਓ ਤਾਂ ਕਿ ਲੋਕਾਂ ਨੂੰ ਸੌਖਾ ਹੋ ਜਾਏ। ਜੀ,
ਇਸ ਤੇ ਕੋਈ ਆਇਆ ਪ੍ਰਤੀਕਰਮ?
ਇਹ ਮੰਤਰੀ ਸਾਹਿਬ ਨੇ ਮੈਨੂੰ ਆਫ the record ਕਿਹਾ, ਮੈਂ ਤੇ ਡਿਸਕਸ਼ਨ ਕਰਕੇ ਤੁਹਾਡੇ ਨਾਲ ਗੱਲ ਕਰਾਂਗਾ। ਸਪੀਕਰ ਸਾਹਿਬ ਖੁਦ ਵੀ ਇਹਦੇ 'ਚ ਇੰਟਰਸਟ ਲੈ ਕੇ ਆਏ ਸੀ।
ਯਾਨੀ ਦੇਖੋ, ਸਿੱਧੇ ਤੌਰ ਤੇ ਵੱਖ-ਵੱਖ ਮਸਲੇ ਨੇ ਔਰ ਉਹਨਾਂ ਮਸਲਿਆਂ ਨੂੰ ਵਿਧਾਇਕ ਵੱਖ-ਵੱਖ ਢੰਗ ਦੇ ਨਾਲ ਸੈਸ਼ਨ ਦੀ ਕਾਰਵਾਈ ਦੇ ਵਿੱਚ ਚੁੱਕਦੇ ਹੋਏ ਨਜ਼ਰ ਆਉਂਦੇ ਨੇ। ਹਾਲਾਂਕਿ ਹੁਣ ਸੈਸ਼ਨ ਦੀ ਕਾਰਵਾਈ ਮੁਕੰਮਲ ਹੋ ਚੁੱਕੀ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਜਦੋਂ ਦੁਬਾਰਾ ਸੈਸ਼ਨ ਹੋਏਗਾ ਤਾਂ ਕਿਹੜੇ-ਕਿਹੜੇ ਮਸਲਿਆਂ ਨੂੰ ਲੈ ਕੇ ਸੱਤਾ ਧਿਰ, ਵਿਰੋਧੀ ਧਿਰ ਆਹਮਣੇ ਸਾਹਮਣੇ ਨਜ਼ਰ ਆਊਗੀ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।